ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਐਚ ਐਸ ਪੈਟ ਵਲੌਗ ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਰਾਤ ਦਾ ਫੇਰ ਬਹੁਤ ਜ਼ਿਆਦਾ ਮੀਂਹ ਪੈਣ ਦਿਆ ਸੀ। ਆਹ ਚੈੱਕ ਕਰ ਸਕਦੇ ਜੇ ਸਾਰਾ,
ਮੈਂ ਸੁਣੇ ਹਟਿਆ ਅਜੇ।
ਤੇ ਹੁਣ ਹਟਿਆ ਵਾ। ਤੇ ਚੈੱਕ ਕਰ ਸਕਦੇ ਜੀ, ਸਾਰਿਆਂ ਨੂੰ ਆਪਾਂ ਖੋਲਿਆ। ਇਧਰ ਆ, ਉਰੇ ਆ, ਇਧਰ ਆ ਓਏ ਲਾਲੂ, ਇੱਥੇ ਆ, ਇੱਥੇ ਉੱਤੇ ਆ, ਆ ਜਾ, ਆ ਜਾ, ਆ ਜਾ,
ਇਸ ਉੱਧਰ ਚੈੱਕ ਕਰੋ। ਇਸ ਉਹਨੇ ਦੇ ਹੋਣਾ ਨਹੀਂ। ਇਹ ਜੈਕੀ ਨਹੀਂ ਅੱਛਾ। ਦੇ ਇਸ ਉੱਧਰ ਆਪਣੀ ਬਾਕੀ ਜਾਣੇ ਚੈੱਕ ਕਰੋ।
ਉਰੇ ਆ, ਉਰੇ, ਇੱਧਰ ਆ ਜਾ। ਹਾਂਜੀ ਗਾਇਸ, ਜਿਵੇਂ ਤੁਹਾਨੂੰ ਪਤਾ ਹੈ ਲਗਾਤਾਰ ਵਾਹਵਾ ਮੀਂਹ ਕਾਫੀ ਪੈ ਰਹੇ ਸੀ ਤੇ ਆਪਾਂ ਆਹ ਅੱਜ ਅੱਜ ਸਾਰਾ ਦਿਨ ਧੁੱਪ ਲੱਗੀ ਰਹੀ ਆ। ਤੇ ਸਰਤਾਜ ਲਾ ਰਿਹਾ। ਇਹ ਕੀ ਸੀ ਸਰਤਾਜ?
ਚੂੜਾ ਚੂੜਾ ਆ ਆਟਾ।
ਹੈਂ? ਆਟਾ। ਆਟੇ ਦੇ ਤੁਹਾਨੂੰ ਵਿਖਾਉਂਦੇ ਆ। ਵੇਖੋ ਕਿੱਡਾ ਖੁਸ਼ ਹੋ ਕੇ ਖਾਂਦੇ ਆ। ਤੇ ਆਹ ਵੇਖੋ ਕਿੱਡਾ ਭਲਾ ਮਾਨਸ ਜੈਕੀ।
ਭਲਾ ਮਾਨਸ ਨਹੀਂ ਹੈ ਇਹ।
ਤੇ ਆਓ ਤੁਹਾਨੂੰ ਬਾਕੀ ਜਾਨਵਰ ਚੈੱਕ ਕਰਾਈਏ, ਬਣਾ ਕੇ ਲੈ ਆਇਆ ਮੈਂ। ਸੋ ਧੁੱਪ 'ਚ ਵੀ ਇਹ ਆਇਆ, ਵੇਖੋ ਇਹਨਾਂ ਨੇ ਆਪ ਦਾ ਖਿੱਚੀ ਜਾਣਾ। ਕਾਫੀ ਅੱਜ ਤੇ ਵਧੀਆ ਮੌਸਮ ਦਾ।
ਕਿ ਆਪਾਂ ਹੁਣ ਉਹਨਾਂ ਨੂੰ ਉਹ ਪਾਇਆ ਸੀ ਆਟੇ ਦਾ ਘੋਲ ਕੇ, ਤੇ ਆਪਾਂ ਹੁਣ ਕੁਕੜੀ ਦੇ ਜਿਹੜੇ ਛੋਟੇ ਜਿਹੇ ਚੂਚੇ ਨਿਕਲੇ ਉਹ ਵੇਖਣ ਆ ਗਏ ਹਾਂ। ਤੇ ਰਾਜਵੀਰ ਨੂੰ ਆਪਾਂ ਮਿਲਦੇ ਹਾਂ ਤੇ ਆਇਓ ਫਿਰ ਆਪਾਂ ਤੁਹਾਨੂੰ ਵਿਖਾਉਂਦੇ ਹਾਂ। ਇੱਧਰ ਦੇਖੋ, ਅੱਜ ਸਾਰੇ ਕਬੂ ਪੀਜ਼ੇ ਨੂੰ ਵੀ ਕਬੂਤਰ ਥੱਲੇ ਆਏ ਆ ਤੇ ਅੱਧੇ ਆਓ ਤੇ ਬਾਕੀ ਤੁਹਾਨੂੰ ਆਓ ਵਿਖਾਉਂਦੇ ਛੋਟੇ ਚੂਚੇ। ਇੱਧਰ ਦੇਖੋ, ਚੈੱਕ ਕਰ ਸਕਦੇ। ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ ਇਹਨਾਂ ਦਾ, ਆਪੇ ਫੀਡ ਖਾ ਲੈਂਦੇ ਆ ਤੇ ਬਾਕੀ ਮਾਂ ਵੀ ਉਹਨਾਂ ਦੀ।
ਉਹ ਦਾਦੀ ਨੇ ਦਾਦੀ ਨੇ ਦੱਸਾਂ ਲੈ ਕੇ ਫਰਿੱਜ 'ਚ ਰੱਖਤਾ।
ਹਾਂਜੀ ਗਾਇਸ, ਜਿਵੇਂ ਤੁਸੀਂ ਚੈੱਕ ਕਰ ਸਕਦੇ ਜੇ, ਅੱਧੇ ਜਾਨਵਰ ਤੇ ਆਪਣੇ ਅੰਦਰ ਚੜ ਗਏ ਹੋਏ ਆ ਤੇ ਕੁਝ ਕੁ ਰਹਿ ਗਏ, ਕਿਉਂਕਿ ਉਹਦਾ ਮੈਂ ਬੂਹਾ ਬੰਦ ਕਰਕੇ ਗਿਆ ਹਾਂ। ਤੇ ਇਹਨਾਂ ਦਾ ਬੂਹਾ ਖੋਲ ਦਈਏ, ਕਿਉਂਕਿ ਨਾ ਆਪੇ ਆਪਣੇ ਆਪਣੇ ਆਲਿਆਂ 'ਚ ਵੜ ਜਾਣਾ ਵਾ। ਜਿਵੇਂ ਜਿਵੇਂ ਜਿੰਨਾ ਜਿੰਨਾ ਦਾ ਜਿੱਧਰ ਜਿੱਧਰ ਘਰ ਆ, ਆਪੇ ਚੱਲ ਜਾਣਾ ਵਾ। ਤੋ ਹਾਂਜੀ ਗਾਇਸ, ਕੱਲ ਫਿਰ ਮਿਲਾਂਗੇ ਨਵੇਂ ਵਲੌਗ ਨਾਲ।
ਜੇ ਤੁਹਾਨੂੰ ਗਾਇਸ ਅੱਜ ਦਾ ਵਲੌਗ ਵਧੀਆ ਮਿਲਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਤੇ ਡੇਲੀ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਤੋ।
ਤੇ ਮਿਲਾਂਗੇ ਤੁਹਾਨੂੰ ਕੱਲ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।